ਗੁਰੂ ਕੇ ਲੰਗਰ ਚਲਾਓ। ਜਿੰਨੀਆਂ ਧਰਮਸ਼ਾਲਾਵਾਂ ਹੋਣ, ਗੁਰੂ ਘਰ ਹੋਣ, ਉੱਥੇ ਜਿੱਥੇ ਸਵੇਰੇ ਸ਼ਾਮ ਕਥਾ ਕੀਰਤਨ ਦਾ ਪ੍ਰਵਾਹ ਚੱਲੇ, ਨਾਲ ਗੁਰੂ ਕਾ ਲੰਗਰ ਚੱਲੇ, ਕੋਈ ਅਭਿਆਗਤ ਲੋੜਵੰਦ ਆਵੇ, ਉਹਨੂੰ ਗੁਰੂ ਕਾ ਪ੍ਰਸ਼ਾਦ ਗੁਰੂ ਕੀ ਸੰਗਤ ਵਿੱਚੋਂ ਮਿਲੇ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰਕੇ ਦੂਰੋਂ ਹੀ ਭੁੱਖੇ ਦੇ ਮਨ 'ਚ ਆਸ ਬੱਝ ਜਾਂਦੀ ਵੀ ਗੁਰੂ ਘਰ ਆ ਗਿਆ ਤੇ ਸਤਿਗੁਰਾਂ ਦੇ ਸਥਾਨ ਤੇ ਜਾ ਕੇ ਲੰਗਰ ਪ੍ਰਸ਼ਾਦਾ ਮਿਲੇਗਾ। ਇਹ ਭਾਵਨਾ ਗਰੀਬ ਗੁਰਬੇ ਦੇ ਹਿਰਦੇ 'ਚ ਦੂਰੋਂ ਹੀ ਨਜ਼ਰ ਆ ਜਾਂਦੀ। ਇਹ ਗੁਰੂ ਘਰਾਂ ਦੀ ਮਰਿਆਦਾ ਹੈ। ਗੁਰੂ ਘਰ ਦੇ ਵਿੱਚ ਜਿੱਥੇ ਗੁਰ ਸ਼ਬਦ ਦਾ ਲੰਗਰ ਚੱਲਦਾ, ਉੱਥੇ ਪ੍ਰਸ਼ਾਦੇ ਪਾਣੀ ਦਾ ਲੰਗਰ ਵੀ ਵਰਤਦਾ। ਆਏ ਗਏ ਗੁਰਸਿੱਖਾਂ ਦੇ, ਯਾਤਰੂਆਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਰਨਾ, ਉਹਨਾਂ ਨੂੰ ਆਸਣ ਦੇਣਾ, ਮੰਜਾ ਬਿਸਤਰਾ ਦੇਣਾ, ਇਸ਼ਨਾਨ ਪਾਣੀ ਕਰਨ ਵਾਸਤੇ ਜਲ ਪਾਣੀ ਦਾ ਪ੍ਰਬੰਧ ਕਰਨਾ, ਇਹ ਗੁਰੂ ਘਰਾਂ ਦੀ ਮਰਿਆਦਾ ਗੁਰੂ ਸਾਹਿਬ ਜੀ ਨੇ ਆਪ ਬੰਨ੍ਹੀ।